ਮੇਰੇ ਪਿਤਾ ਜੀ ਆ, ਅਸੀਂ ਇਹਨਾਂ ਦੇ ਆਸ਼ੀਰਵਾਦ ਨਾਲ ਇੱਥੇ ਖੜ੍ਹੇ ਆ। ਜਿੱਦਾਂ ਇਹ ਕਹਿੰਦੇ ਆ ਅਸੀਂ ਉੱਦਾਂ ਕਰਦੇ, ਸੇਵਾ ਕਰਦੇ ਆ ਇੱਥੇ। ਸੇਵਾਦਾਰ ਸਭ ਤੋਂ ਵੱਡੇ, ਅਸੀਂ ਸੇਵਾਦਾਰ ਹਾਂ। ਅਸੀਂ ਕੋਈ ਕਹਿੰਦੇ ਨਹੀਂ ਅਸੀਂ ਵੱਡੇ ਹਾਂ ਜਾਂ ਛੋਟੇ ਹਾਂ। ਅਸੀਂ ਕਿਸੇ ਦੇ ਮਾਤਾ ਨਹੀਂ, ਕਿਸੇ ਦੇ ਬਾਬੇ ਨਹੀਂ ਹੈਗੇ। ਸਾਨੂੰ ਤਾਂ ਸਾਡੇ ਬਾਬਿਆਂ ਨੇ ਲਾਇਆ ਹੋਇਆ ਅੱਗੇ, ਅਸੀਂ ਲੱਗੇ ਹੋਏ ਹਾਂ।
ਜਿਹਦੇ 15-15 ਸਾਲ, 13-13 ਸਾਲ ਬੱਚੇ ਨਹੀਂ ਹੋਏ, ਇਹ ਮਾਲਕ ਦੀ ਕਿਰਪਾ, ਜਿਹੜਾ ਅੰਦਰੋਂ ਮੰਨੂਗਾ ਮਿਲ ਜਾਣੀ ਆ। ਤੁਸੀਂ ਮੰਗ ਕੇ ਚਲੇ ਜਾਓ, ਨਾ ਮਿਲੇ ਤਾਂ ਗੱਲ ਕਰਿਓ।
ਸ਼ਾਹ ਜੀ ਦੀ ਸਮਾਧ ਹੈ ਜਿੱਥੇ ਲੋਕੀ ਆਪਣੀ ਆਸਥਾ ਲੈ ਕੇ ਪਹੁੰਚਦੇ ਨੇ ਤੇ ਆਪਣੀ ਮਨੋਕਾਮਨਾਵਾਂ ਪੂਰੀਆਂ ਹੋਣ ਤੋਂ ਬਾਅਦ ਚਾਦਰਾਂ ਚੜਾਉਂਦੇ ਨੇ ਤੇ ਸੁੱਖਣਾ ਸੁੱਖਦੇ ਨੇ।
ਸਾਨੂੰ ਇਸ ਘਰ ਚੋਂ ਬਹੁਤ ਕੁਝ ਮਿਲਿਆ, ਇਸ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ। ਇਹ ਸਾਡਾ ਘਰ ਨਹੀਂ, ਇੱਕ ਪਿਓ ਆ, ਇਹ ਸਾਡਾ ਪਿਓ ਆ।
ਸਾਰੇ ਧਰਮ ਉਰੇ ਆਉਂਦੇ ਆ, ਆਪਣੀਆਂ ਸੁੱਖਣਾ ਸੁੱਖ ਕੇ ਜਾਂਦੇ, ਸਾਰਿਆਂ ਦੀ ਬਾਰਾਂ ਦੀਆਂ ਸੁੱਖਣਾ ਜੋ ਚੌਂਕ ਸੀ ਉਹੀ ਇੱਥੇ ਹੀ ਆ।
विश्वास के लिए तो विश्वास है मुझे इस चीज़ का और मेरी मन्नत काफ़ी चीज़ों की थी तो सारा कुछ पूरा हुआ मेरा इसके।
आज मेरे 3-4 साल से तबीयत बहुत ज़्यादा ख़राब थी, बहुत दवा करा ली, बहुत दुआ करा ली, कहीं मेरे को आराम नहीं मिला। तो मैंने आई थी यहाँ पे माथा टेक के गई थी, मैंने बोल के गई थी अगर मेरे को आराम मिल जाएगा मैं आके चादर चढ़ाऊँगी, पैर पड़ूँगी आपको।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਬਾਬਾ ਬੁੱਲੇ ਸ਼ਾਹ ਜੀ ਕਹਿੰਦੇ ਨੇ, ਬੁੱਲਾ ਕੀ ਜਾਣਾ ਮੈਂ ਕੌਣ, ਨਾ ਮੈਂ ਮਸਜਿਦ ਦਾ, ਨਾ ਮੈਂ ਮੰਦਰ ਦਾ, ਤੇ ਨਾ ਮੈਂ ਪਾਕ ਤੇ ਨਾ ਮੈਂ ਨਾਪਾਕ। ਤੇ ਮੈਂ ਉਸ ਸਥਾਨ ਤੇ ਖੜ੍ਹਾ ਹਾਂ ਜਿੱਥੇ ਨਾ ਕਿਸੇ ਜਾਤ ਦਾ ਪਹਿਰਾ ਹੈ, ਨਾ ਕਿਸੇ ਧਰਮ ਦਾ ਭੇਦਭਾਵ ਹੈ। ਮੈਂ ਖੜ੍ਹਾ ਹਾਂ, ਮੌਜੂਦ ਹਾਂ ਟਿੱਲਾ ਬਾਬਾ ਸ਼ੇਖ ਫਰੀਦ ਜੀ ਦੀ ਸਮਾਧ 'ਤੇ। ਅਸੀਂ ਪਹੁੰਚੇ ਹਾਂ ਦਰਗਾਹ ਟਿੱਲਾ ਬਾਬਾ ਸ਼ੇਖ ਫਰੀਦ ਜੀ ਦੀ ਸਮਾਧ ਦੇ ਉੱਤੇ ਤੇ ਗੱਲਬਾਤ ਕਰਨ ਲਈ ਗੱਦੀ ਨਸ਼ੀਨ ਨਰਿੰਦਰਪਾਲ ਸ਼ਰਮਾ ਜੀ ਸਾਡੇ ਨਾਲ ਨੇ ਗੱਲਬਾਤ ਕਰਨ। ਬਾਬਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਹਾਡੇ ਚੈਨਲ ਦਾ। ਮਾਲਕ ਅੱਗੇ ਦੁਆ ਕਰਦਾ ਵੀ ਤੁਹਾਡਾ ਚੈਨਲ ਹਮੇਸ਼ਾ ਚੜ੍ਹਦਾ ਕਲਾ 'ਚ ਰਹੇ।
ਬਾਬਾ ਜੀ, ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੀ ਸੰਗਤ ਪਹੁੰਚ ਰਹੀ ਹੈ ਤੇ ਕਾਫੀ ਲੋਕਾਂ ਦੀ ਜਿਹੜੀ ਆਸਥਾ ਦਾ ਕੇਂਦਰ ਇਹ ਦਰਗਾਹ ਬਣੀ ਹੋਈ ਹੈ, ਤੇ ਇਸ ਦਰਗਾਹ ਦਾ ਜਿਹੜਾ ਇਤਿਹਾਸ ਹੈ ਉਹ ਕੀ ਹੈ?
ਇਹ ਦਰਗਾਹ ਜਿਹੜੀ ਨਾ ਬਾਬਾ ਫਰੀਦ ਦਾ ਟਿੱਲਾ ਬਾਬਾ ਸ਼ੇਖ ਫਰੀਦ ਸਮਾਧ ਬਾਬਾ ਸੌਂਗ ਚੌਂਕ ਵਾਸੀ ਉਹਦੇ ਵੱਲ Ludhiana, ਇਹ ਕਰੀਬਨ 260 ਸਾਲ ਤੋਂ ਜਗ੍ਹਾ ਹੈ ਪੁਰਾਣੀ, ਇਹ ਕੋਈ ਨਵੀਂ ਜਗ੍ਹਾ ਨਹੀਂ ਹੈ। 1920 ਦੇ ਵਿੱਚ ਸਰਕਾਰ ਨੇ ਜਿਹੜੀ ਇਹ ਜਗ੍ਹਾ ਜ਼ਬਰਦਸਤੀ ਮੈਨੂੰ ਥਾਣੇ ਫੜ ਕੇ ਲੈ ਕੇ ਮਗਰੋਂ ਢਾਹ ਤੀ ਹੈ। ਉਹ ਇਹ ਜਗ੍ਹਾ ਬਾਬੇ ਫਰੀਦ ਨੇ 30-40 ਸਾਲ ਪਹਿਲਾਂ ਇਹ ਜਿਹੜੇ ਲੰਗਰ ਘਰ ਬਣਾਇਆ ਸੀ, ਇੱਥੇ ਜਿਹੜੀ ਜਗ੍ਹਾ ਹੁਣ ਇੱਥੇ ਇਹ ਸਾਰੀ ਸੰਗਤ ਜਿਵੇਂ ਉੱਥੇ ਆਉਂਦੀ ਸੀ ਉੱਦਾਂ ਇੱਥੇ ਆਉਂਦੀ ਹੈ। ਜੋ ਜੀ ਇਹ ਮੰਗ ਕੋਈ ਸੱਚੇ ਅੰਦਰੋਂ ਮਨ ਦਾ ਮਨ ਮੰਗਦਾ ਉਹਦੀਆਂ ਪੂਰੀ ਹੁੰਦੀ ਆ। ਜਿਹਦੇ ਬੱਚੇ ਮੈਂ ਤੁਹਾਨੂੰ ਕਹਿ ਨਹੀਂ ਸਕਦਾ ਕਿਉਂਕਿ ਅਸੀਂ ਮਾਲਕ ਦੀ ਉਪਮਾ ਦੇ ਵਿੱਚ ਘੱਟ ਜਾਂਦੇ ਹਾਂ, ਉਹ ਮਾਲਕ ਆਪੇ, ਕਿਉਂਕਿ ਉਹ ਆ ਮਾਲਕ ਕਰਨ ਵਾਲਾ। ਜਿਹਦੇ 15-15 ਸਾਲ 13-13 ਸਾਲ ਬੱਚੇ ਨਹੀਂ ਹੋਏ ਤੇ ਤੁਹਾਨੂੰ ਤੁਹਾਡਾ ਪ੍ਰੈਸ ਰਿਪੋਰਟਰ ਪੁੱਛ ਲਿਓ 13 ਸਾਲ ਬੰਦਾ ਹੈ। ਇਹ ਮਾਲਕ ਦੀ ਕਿਰਪਾ, ਜਿਹੜਾ ਅੰਦਰੋਂ ਮੰਨੂਗਾ ਮਿਲ ਜਾਣੀ ਆ। ਤੁਸੀਂ ਮੰਗ ਕੇ ਚਲੇ ਜਾਓ, ਨਾ ਮਿਲੇ ਤਾਂ ਗੱਲ ਕਰਿਓ।
ਮੈਂ ਇੱਥੋਂ 50 ਸਾਲ ਤੋਂ ਤੱਕ ਗੱਦੀ ਨਸ਼ੀਨ ਹੈ। ਹਰ ਸਾਲ ਮੇਲਾ ਲੱਗਦਾ। ਪਿੱਛੇ ਕੁੜੀਆਂ ਦੇ ਅੱਗੇ ਜਿਹੜੀਆਂ ਵਿਆਹ ਕਰਦੇ ਸੀ, ਗਰੀਬ ਕੁੜੀ ਨਹੀਂ ਕਹਿੰਦੇ ਹੁੰਦੇ ਕਿ ਨਾ ਗਰੀਬ ਕੁੜੀ ਹੋਈ ਹੈ ਅੱਜ ਤੱਕ ਨਾ ਹੋਣੀ ਆ। ਅਸੀਂ ਕੁੜੀਆਂ ਦੇ ਵਿਆਹ ਕਰਦੇ ਹਾਂ ਜਿਹੜੀਆਂ ਅਮੀਰ ਹੁੰਦੀਆਂ ਨੇ। ਇਹ ਜੀ ਗਰੀਬ ਕੋਈ ਕਹਿੰਦਾ ਕੌਣ?
ਕੁੜੀਆਂ ਨੂੰ ਤਾਂ ਉੱਦਾਂ ਹੀ ਲక్ష్ਮੀ ਕਿਹਾ ਜਾਂਦਾ ਹੈ, ਤਾਂ ਕੁੜੀਆਂ ਤਾਂ ਗਰੀਬ ਹੋ ਹੀ ਨਹੀਂ ਸਕਦੀਆਂ।
ਨਾ ਕੁੜੀ ਅੱਜ ਤੱਕ ਗਰੀਬ ਹੋਈ ਨਹੀਂ, ਨਾ ਜੰਮੀ ਹੈ ਨਾ ਜੰਮਣੀ ਹੈ। ਕੁੜੀ ਦਾ ਬਾਪ ਚਾਹੇ ਰਿਕਸ਼ਾ ਚਲਾਉ, ਉਹ ਵੀ 10 ਰੁਪਏ ਐਂ ਕਰਕੇ ਦਾ। ਗਰੀਬ ਤਾਂ ਮੁੰਡੇ ਵਾਲੇ ਜਿਹੜੇ ਦਾਜ ਲੈਂਦੇ ਨੇ, ਕੁੜੀ ਤਾਂ ਗਰੀਬ ਹੀ ਨਹੀਂ ਹੈ। ਜਿਹੜੇ ਪੱਲਾ ਅੱਡ ਕੇ ਪੂਰੇ ਕਰਦੇ ਆ, ਗਰੀਬ ਮੁੰਡੇ ਵਾਲੇ ਹੁੰਦੇ ਨੇ। ਮੁੰਡੇ ਵਾਲਿਆਂ ਨੂੰ ਚਾਹੀਦਾ ਵੀ ਗਰੀਬ ਨੂੰ ਤੁਸੀਂ ਨਾ ਮੰਗਤੇ ਬਣੋ। ਉਹਨੇ ਕੁੜੀਆਂ ਨੂੰ ਜਿਵੇਂ 10-10 ਰੁਪਏ ਜੋੜ ਕੇ ਅਗਲਾ ਕੁੜੀ ਦਾ ਵਿਆਹ ਕਰਦਾ, ਮੂਹਰੇ ਪੱਲਾ ਅੱਡ ਕੇ ਕਾਰ ਨਹੀਂ ਸੀ, ਸਕੂਟਰ ਨਹੀਂ ਦਿੱਤਾ, ਬਾਬਾ ਫਲਾਣੀ ਚੀਜ਼ ਨਹੀਂ ਦਿੱਤੀ। ਜਿਹਨੇ ਕੁੜੀ ਦੇ ਦਿੱਤੀ 25 ਸਾਲ ਆਪਣਾ ਕਾਲਜਾ ਕੱਢ ਕੇ ਤੁਹਾਨੂੰ ਦੇ ਦਿੱਤਾ, ਇਹ ਤੋਂ ਬਾਅਦ ਕੀ ਦੇ ਦੂਗਾ ਉਹ ਤੁਹਾਨੂੰ? ਬਾਕੀ ਸਿਲਾਈ ਸੈਂਟਰ ਚਲਾਉਂਦੇ ਹਾਂ ਇੱਥੇ, ਬਿਊਟੀ ਪਾਰਲਰ ਵਗੈਰਾ ਸੈਂਟਰ ਚਲਾਉਂਦੇ ਹਾਂ। ਹੋਰ ਕੋਈ ਗਰੀਬ ਆਦਮੀ ਕੋਈ ਇੱਥੇ ਆ ਜਾਂਦਾ ਜਿਹੜਾ ਬਿਮਾਰ ਬਿਮਾਰ ਆ, ਉਹਨੂੰ ਰਿਲੀਫ ਦਿੰਦੇ ਹਾਂ। ਇੱਥੇ ਬਹੁਤ 6000 ਏਕੜ ਜਗ੍ਹਾ ਬਣਾਈ ਹੈ ਪਿੱਛੇ ਅਸੀਂ, ਜੋ ਸਰਕਾਰ ਨੇ ਉਹ ਮੇਲਾ ਉੱਥੇ ਜਿਹੜੀ ਜਗ੍ਹਾ ਢਾਹ ਤੀ ਸੀ, ਅਸੀਂ ਇੱਧਰ ਵੱਡੇ ਵੱਡੇ ਹਾਲ ਬਣਾਤੇ ਪਿੱਛੇ। ਉਹ ਕਹਿੰਦੇ ਵੀ ਉਹਨਾਂ ਦਾ ਮਾਲਕ ਆ ਖਰਾਬ ਕਰ ਗਿਆ, ਸਾਡਾ ਮਾਲਕ ਆ ਹਿਸਾਬ ਕਰ ਗਿਆ। ਇਹ ਸਾਡੇ ਮਾਲਕ ਨੇ ਹਿਸਾਬ ਬਰਾਬਰ ਕਰ ਲਿਆ। ਜਿਨ੍ਹਾਂ ਨੇ ਢਾਇਆ ਉਹਨਾਂ ਤੋਂ ਪੁੱਛੋ ਜਾ ਕੇ, ਕਿਸੇ ਦੇ ਘਰ ਦੀਵਾ ਨਹੀਂ ਮੱਚਦਾ ਹੈ। ਤੁਸੀਂ ਆਪ ਦੇਖ ਲਿਓ ਕਿ ਤੁਹਾਨੂੰ ਮੈਂ ਹਰ ਬੰਦੇ ਨੂੰ, ਮੈਂ ਬਾਈ ਨੇਮ ਨਹੀਂ ਤੁਹਾਨੂੰ ਕਹਿਣਾ ਚਾਹੁੰਦਾ, ਜਿਹਨੇ NH ਵਾਲੇ 'ਤੇ ਡਰਾਈਵਰ ਸੀ, ਜਿਹਨੇ ਕਰੇਨ ਵਾਲਾ, ਹੋਰ ਜਿਹੜੇ ਮੌਕੇ 'ਤੇ ਸੀ ਕੋਈ, ਜਿਹੜੇ ਵੀ ਉਹਨਾਂ ਦੇ ਪੁੱਛੋ ਜਾ ਕੇ। ਮੌਕੇ 'ਤੇ DSP ਕੋਹਲੀ ਬੈਠਾ ਸੀ, ਉਹ ਵੀ ਤੁਹਾਨੂੰ ਪਤਾ ਹੀ ਹੈ। ਜਿਹਨੇ ਇਹਨਾਂ ਮਾਲਕ ਨਾਲ ਮੱਥਾ ਲਾਇਆ ਫਕੀਰ ਲੋਕ ਨਾਲ, ਮੇਰਾ ਖਿਆਲ ਵੀ ਉਹਦੇ ਦੀਵਾ ਨਹੀਂ ਬਚਿਆ। ਜੇ ਅਸੀਂ ਮਾੜੇ ਕੰਮ ਕਰਾਂਗੇ ਜਾਂ ਠੱਗੀ ਠੋਰੀ ਮਾਰਾਂਗੇ, ਕੋਈ ਚੋਰੀ ਕਰਾਂਗੇ, ਤਾਂ ਸਾਨੂੰ ਵੀ ਉਹਨੇ ਸਜ਼ਾ ਦੇਣੀ ਹੈ। 50 ਸਾਲ ਦੇ ਵਿੱਚ ਦਰਬਾਰ ਤੋਂ ਕਦੇ ਪੈਸਾ ਨਹੀਂ ਦੇਖਿਆ, ਕੀ ਚੜ੍ਹਦਾ ਕੀ ਨਹੀਂ ਚੜ੍ਹਦਾ, ਕੀ ਕਮੇਟੀ ਕਰਦੀ ਹੈ, ਕਮੇਟੀ ਟਰਸਟ ਬਣਿਆ ਹੋਇਆ। 50 ਸਾਲ ਹੋ ਗਏ ਇਸ ਦਰਬਾਰ ਤੋਂ ਕਦੇ ਚਾਹ ਨਹੀਂ ਪੀਤੀ, ਰੋਟੀ ਨਹੀਂ ਖਾਧੀ। ਅੰਦਰੋਂ ਇਮਾਨਦਾਰੀ ਨੌਕਰੀ ਕਰਨੀ ਹੈ ਇਸ ਖਸਮ ਦੀ। ਇਹ ਬਾਕੀ ਦਾ ਲੋਕ ਕਹਿੰਦੇ ਹੁੰਦੇ ਆ ਡੇਰੇਦਾਰ ਨੂੰ ਦੋ ਗੱਲਾਂ ਕਹਿੰਦੇ ਵੀ ਇਹਨਾਂ ਕੋਲ ਜਨਾਨੀਆਂ ਆਉਂਦੀਆਂ, ਇਹਨਾਂ ਕੋਲ ਪੈਸੇ ਖਾਂਦੇ ਨੇ, ਹੋਰ ਕੋਈ ਨਹੀਂ ਕਹਿਣਗੇ। ਇਹ ਜਿਹੜੀਆਂ ਕੁੜੀਆਂ ਨੇ ਸਾਰੀਆਂ, ਮੇਰੀ ਕੋਈ ਭੈਣ ਹੈ, ਕੋਈ ਮੇਰੀ ਕੁੜੀ ਹੈ, ਕੋਈ ਮੇਰੀ ਮਾਂ ਹੈ, ਸਾਰੀ ਮੈਨੂੰ ਮਿਲਣ ਆਉਂਦੀਆਂ, ਮੈਨੂੰ ਮਿਲ ਕੇ ਚਲੇ ਜਾਂਦੀਆਂ। ਜਿਹੜੇ ਆਪਣੇ ਘਰ ਦੁੱਖ ਸੁੱਖ ਨਹੀਂ, ਸਾਰਾ ਦੁੱਖ ਸੁੱਖ ਮੇਰੇ ਨਾਲ ਕਰ ਜਾਂਦੀਆਂ। ਅਸੀਂ ਕੀ ਦੇ ਸਕਦੇ ਹਾਂ? ਉਹ ਮਾਲਕ ਨੇ ਦੇਣਾ ਇਹਨਾਂ ਨੂੰ ਸਭ ਕੁਛ। ਤੁਸੀਂ ਮੰਗ ਕੇ ਦੇਖ ਲਓ, ਜੇ ਨਾ ਤੁਹਾਡਾ ਪੂਰਾ ਮੈਂ ਦੇਣਦਾਰ ਤੁਹਾਡਾ।
ਇਹ ਸੀਗੇ ਸਾਡੇ ਨਾਲ ਗੱਦੀ ਨਸ਼ੀਨ ਨਰਿੰਦਰਪਾਲ ਸ਼ਰਮਾ ਜੀ ਤੇ ਜਿਹੜੀ ਸੰਗਤ ਪਹੁੰਚੀ ਹੈ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਗੱਲਬਾਤ ਕਰਨ ਲਈ ਸੰਗਤ ਵੀ ਹੈ ਤੇ ਕਈ ਅਜਿਹੇ ਲੋਕ ਨੇ ਜੋ ਕਾਫੀ ਚਿਰ ਤੋਂ ਆਪਣੀ ਸੇਵਾ ਨਿਭਾ ਰਹੇ ਨੇ। ਗੱਲਬਾਤ ਕਰ ਲੈਂਦੇ ਹਾਂ। ਮਾਤਾ ਜੀ, ਕਿੰਨੇ ਚਿਰ ਹੋ ਗਏ ਤੁਹਾਨੂੰ ਇੱਥੇ ਸੇਵਾ ਨਿਭਾਉਂਦੇ ਨੂੰ?
15 ਸਾਲ ਹੋ ਗਏ, 15, ਹਾਂਜੀ।
ਤੇ 15 ਸਾਲਾਂ ਦੇ ਵਿੱਚ ਕੀ ਕੁਝ ਤਬਦੀਲੀਆਂ ਦੇਖੀਆਂ ਤੇ ਬਾਬਾ ਜੀ ਦੇ ਲੜ ਜਦ ਤੋਂ ਲੱਗੇ ਹੋ, ਕੀ ਕੁਝ ਜਿਹੜੀਆਂ ਮੰਨਤਾਂ ਸੀ ਉਹ ਪੂਰੀਆਂ ਹੋਈਆਂ?
ਸਾਰੀਆਂ ਪੂਰੀਆਂ ਹੋ ਗਈਆਂ। ਬਾਬਾ ਜੀ ਨੇ ਬਹੁਤ ਕੁਛ ਦੇ ਦਿੱਤਾ ਆ। ਜਿੱਦਣ ਦੇ ਇਹਨਾਂ ਦੇ ਲੜ ਫੜਿਆ, ਬਹੁਤ ਕੁਛ ਬਾਬਾ ਜੀ ਨੇ ਦੇ ਦਿੱਤਾ।
ਤੇ ਮੈਂ ਸੁਣਿਆ ਜਿਹੜੇ ਬੱਚੇ ਨੇ ਵਿਦੇਸ਼ਾਂ ਦੇ ਵਿੱਚ ਨੇ, ਕਾਮਯਾਬ ਨੇ।
ਕਾਮਯਾਬ ਆ ਬੱਚੇ, ਬਾਹਰ ਗਏ ਆ ਬੱਚੇ। ਹਾਂਜੀ।
ਇਹਨਾਂ ਦਾ ਜਿਹੜਾ ਸ਼੍ਰੇਅ ਕਿਹਨਾਂ ਨੂੰ ਦੇਣਾ?
ਕਿੱਦਾਂ?
ਜਿਹੜੇ ਬੱਚੇ ਬਾਹਰ ਨੇ, ਅੱਜ ਤੰਦਰੁਸਤ ਨੇ, ਤੇ ਇਹਦਾ ਸ਼੍ਰੇਅ ਜਿਹੜਾ ਹੈ ਉਹ ਕਿਹਨਾਂ ਨੂੰ ਦੇਣਾ ਚਾਹੋਗੇ?
ਬੱਚੇ ਤੰਦਰੁਸਤ ਆ ਬਾਹਰ।
ਇਹ ਬਾਬਾ ਜੀ ਦੀ ਮਿਹਰਬਾਨੀ ਸਾਰੀ, ਇਹਨਾਂ ਦੀ ਕਿਰਪਾ ਆ ਬਾਬਾ ਜੀ ਦੀ।
ਸੰਗਤ ਪਹੁੰਚੀ ਹੋਈ ਹੈ ਤੇ ਗੱਲਬਾਤ ਕਰ ਲੈਂਦੇ ਹਾਂ। ਮਾਤਾ ਜੀ, ਤੁਸੀਂ ਵੀ ਪਹੁੰਚੇ ਸੀ, ਕੀ ਆਸਥਾ ਲੈ ਕੇ ਪਹੁੰਚੇ ਸੀ?
ਜੀ, ਮੈਂ ਤਾਂ ਗੁਰੂ ਆ ਮੇਰੇ, ਮੇਰੇ ਪਿਤਾ ਜੀ ਆ, ਅਸੀਂ ਇਹਨਾਂ ਦੇ ਆਸ਼ੀਰਵਾਦ ਨਾਲ ਇੱਥੇ ਖੜ੍ਹੇ ਆ। ਜਿੱਦਾਂ ਇਹ ਕਹਿੰਦੇ ਆ ਅਸੀਂ ਉੱਦਾਂ ਕਰਦੇ, ਸੇਵਾ ਕਰਦੇ ਆ ਇੱਥੇ। ਸੇਵਾਦਾਰਾਂ ਸਭ ਤੋਂ ਵੱਡੇ ਅਸੀਂ ਸੇਵਾਦਾਰ ਹਾਂ, ਅਸੀਂ ਕੋਈ ਕਹਿੰਦੇ ਨਹੀਂ ਅਸੀਂ ਵੱਡੇ ਹਾਂ ਜਾਂ ਛੋਟੇ ਹਾਂ। ਅਸੀਂ ਕਿਸੇ ਦੇ ਮਾਤਾ ਨਹੀਂ, ਕਿਸੇ ਦੇ ਬਾਬੇ ਨਹੀਂ ਹੈਗੇ। ਸਾਨੂੰ ਤਾਂ ਸਾਡੇ ਬਾਬਿਆਂ ਨੇ ਲਾਇਆ ਹੋਇਆ ਅੱਗੇ, ਅਸੀਂ ਲੱਗੇ ਹੋਏ ਹਾਂ। ਹਾਂਜੀ।
ਤੇ ਕੀ ਕੁਛ ਦਿੱਤਾ ਸਰਕਾਰ ਨੇ ਅੱਜ ਤੱਕ ਤੁਹਾਨੂੰ?
ਸਰਕਾਰ ਨੇ ਬਈ ਕੁਛ ਨਹੀਂ ਸਾਨੂੰ ਹਜੇ ਦਿੱਤਾ, ਸਾਡੇ ਜੋ ਕੁਛ ਵੀ ਦੇ ਰਹੇ ਸਾਡੇ ਬਾਬਾ ਜੀ ਦੇ ਰਹੇ ਆ। ਹਾਂਜੀ, ਸਰਕਾਰ ਵੱਲੋਂ ਸਾਨੂੰ ਹਜੇ ਕੁਛ ਨਹੀਂ ਮਿਲਿਆ ਹੈਗਾ।
ਅਸੀਂ ਇੱਥੇ ਦੇ ਸੇਵਾਦਾਰ ਆ। 27 ਸਾਲ ਤੋਂ ਅਸੀਂ ਇੱਥੇ ਜੁੜੇ ਹੋਏ ਆ। ਸਾਨੂੰ ਇਸ ਘਰ 'ਚੋਂ ਬਹੁਤ ਕੁਝ ਮਿਲਿਆ, ਇਸ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ। ਇਹ ਸਾਡਾ ਘਰ ਨਹੀਂ, ਇੱਕ ਪਿਓ ਆ, ਇਹ ਸਾਡਾ ਪਿਓ ਆ ਸਾਡਾ। ਅਸੀਂ ਇਹਨਾਂ ਦੇ ਖਿਲਾਫ ਕੋਈ ਵੱਧ ਘੱਟ ਕੋਈ ਗੱਲ ਕਰੇ, ਅਸੀਂ ਨਹੀਂ ਸੁਣ ਸਕਦੇ। ਬਹੁਤ ਕੁਝ ਹੋਇਆ ਪਹਿਲਾਂ, ਪਹਿਲਾਂ ਹੋਇਆ ਜੋ ਬਹੁਤ ਕੁਝ ਹੋਇਆ, ਚਲੋ ਕੋੜੇ ਕੱਟ ਭਰ ਲਿਆ, ਪਰ ਇਸ ਮਾਲਕ ਦੀ ਜਗ੍ਹਾ ਤੇ ਬਹੁਤ ਕੁਝ ਮਿਲਿਆ। ਜੇ ਆ ਕੇ ਦੇਖੋ ਤਾਂ ਬਹੁਤ ਕੁਛ ਆ, ਜੇ ਨਹੀਂ ਤਾਂ ਕੁਛ ਵੀ ਨਹੀਂ। ਕੋਈ ਆਂਦੇ ਮੱਥਾ ਟੇਕ ਕੇ ਜਾਂਦਾ, ਇਹ ਹੈ ਉਹ, ਆਪਾਂ ਇਹਨਾਂ ਗੱਲਾਂ 'ਚ ਨਹੀਂ ਕਰਦੇ ਅਵਾਰਡ। ਹਾਂਜੀ, ਬਸ।
ਸਾਨੂੰ ਪਤਾ ਜੀ, ਸਾਨੂੰ ਪਤਾ ਸਾਡੇ ਬਾਬਿਆਂ ਕੋਲ ਕੀ ਆ ਕੀ ਨਹੀਂ, ਸਾਨੂੰ ਪਤਾ ਜੀ।
ਮਾਤਾ ਜੀ, ਇੱਥੇ ਤਾਂ ਧਰਮ ਦੀ ਕੋਈ ਪਾਬੰਦੀ ਹੈ ਨਹੀਂ, ਕਿਉਂਕਿ ਸਭੀ ਧਰਮਾਂ ਦੇ ਲੋਕ ਜਿਹੜੇ ਨੇ ਸਤਿਕਾਰ ਨਾਲ ਪਹੁੰਚ ਰਹੇ ਨੇ ਤੇ ਪੀਰਾਂ ਦੇ
ਸਾਰੇ ਆ ਸਕਦੇ ਆ ਧਰਮ ਦੇ ਬੰਦੇ ਨਾ, ਕੋਈ ਹੋਵੇ ਕੋਈ ਉਹਦੇ 'ਤੇ ਕੋਈ ਪਾਬੰਦੀ ਨਹੀਂ ਹੈਗੀ। ਸਾਰੇ ਧਰਮ ਉਰੇ ਆਉਂਦੇ ਆ, ਆਪਣੀਆਂ ਸੁੱਖਣਾ ਸੁੱਖ ਕੇ ਜਾਂਦੇ, ਸਾਰਿਆਂ ਦੀ ਵਾਰ ਆਉਂਦੀਆਂ ਸੁੱਖਣਾ। ਜੋ ਚੌਂਕ ਸੀ ਉਹੀ ਇੱਥੇ ਹੀ ਆ। ਇਹ ਨਹੀਂ ਕੋਈ ਵੀ ਚੌਂਕ ਵਿੱਚ ਹੈ, ਇਹ ਸਾਡਾ ਉਹੀ ਬਾਬਾ ਫਰੀਦ ਚੌਂਕ ਵਾਲਾ ਹੀ ਇੱਥੇ ਆ ਕੇ ਬੈਠੇ ਵਾ। ਸਾਡੇ ਬਾਬਾ ਜੀ ਇਹਨਾਂ ਨੂੰ ਬੱਚਿਆਂ ਨੂੰ ਸਿਲਾਈ ਵੀ ਸਿਖਾਉਂਦੇ ਆ, ਕੰਪਿਊਟਰ ਵੀ ਸਿਖਾਉਂਦੇ ਆ, ਸਾਰੇ ਲਾਉਂਦੇ ਇਹਨਾਂ ਨੇ।
ਸਭ ਨੂੰ ਕੁਛ ਮਿਲਦਾ ਵਾ ਤਾਂ ਹੀ ਕਰਕੇ ਇੱਥੇ ਸਭ ਆਉਂਦੇ ਆ ਜੀ। ਸੰਗਤ ਜਿੰਨੀ ਵੀ ਆਉਂਦੀ ਆ, ਸੇਵਾਦਾਰ ਆਉਂਦੇ ਆ ਸਾਰੇ, ਜੇ ਪਾਉਂਦੇ ਆ ਕੁਛ ਮਿਲਦਾ ਤਾਂ ਤਾਂਹੀਓ ਆਉਂਦੇ ਆ। ਸਾਨੂੰ ਸਭ ਕੁਛ ਮਿਲਦਾ, ਸਾਡੇ ਮਨ ਸੱਚੇ ਸੱਚੇ ਮਨ ਨਾਲ ਮੰਗ ਕੇ ਜਾਓ, ਸਭ ਕੁਛ ਮਿਲਦਾ ਇੱਥੇ।
ਇਸ ਘਰ ਵਿੱਚ ਬਹੁਤ ਕੁਛ ਆ, ਜੇ ਲਵੋ ਤੇ ਬਹੁਤ ਕੁਛ ਹੈ, ਜੇ ਨਹੀਂ ਤਾਂ ਕੁਛ। ਝੋਲੀਆਂ ਖਾਲੀ ਭਰ ਕੇ ਜਾਈਦੀਆਂ ਬਾਅਦ 'ਚ।
ਜੀ।
ਤੁਹਾਨੂੰ ਦੱਸਿਆ ਪਹਿਲਾਂ ਵੀ 27 ਸਾਲ ਤੋਂ ਅਸੀਂ ਇੱਥੇ ਜੁੜੇ ਹੋਏ ਹਾਂ, 28 ਸਾਲ। ਹਾਂਜੀ, ਜੈ ਬਾਬੇ ਦੀ।
ਭੈਣ ਦੀ ਕਿਹੜੀ ਮੁਰਾਦ ਪੂਰੀ ਹੋਈ ਹੈ, ਆਪਾਂ ਗੱਲਬਾਤ ਕਰ ਲੈਂਦੇ ਹਾਂ। ਭੈਣੇ, ਅੱਜ ਆਏ ਸੀ ਦਰਗਾਹ ਤੇ, ਚਾਦਰ ਚੜਾਈ ਹੈ, ਕਿਹੜੀ ਅਜਿਹੀ ਮੰਨਤ ਹੈ ਜਿਹੜੀ ਅੱਜ ਤੁਹਾਡੀ ਪੂਰੀ ਹੋਈ ਹੈ?
मेरी 11-12 साल बाद मेरी कुड़ी हुई है मन्नत से, और मैंने चादर ही मानी थी चढ़ाने को, तो मेरी पूरी हो गई। अब मैं आके पे चढ़ा दी। हाँ।
ਪਹਿਲਾ ਬੱਚਾ ਹੈ?
हाँ जी।
ਕੁੜੀਆ ਹੈ ਜਾਂ ਮੁੰਡਾ?
हाँ, कुड़ी है। हाँ जी।
ਤੇ ਪਹਿਲੀ ਦਾਤ ਪ੍ਰਮਾਤਮਾ ਨੇ ਤੁਹਾਡੇ ਝੋਲੀ ਪਾਈ ਹੈ ਕੁੜੀ ਦੀ, ਕਿੱਦਾਂ ਦਾ ਮਹਿਸੂਸ ਹੋ ਰਿਹਾ?
बहुत खुशी है और मतलब होता है एक चीज़ विश्वास के लिए, तो विश्वास है मुझे इस चीज़ का। और मेरी मन्नत काफ़ी चीज़ों की थी, तो सारा कुछ पूरा हुआ मेरा इसके प्रति। और मैं काफ़ी टाइम से यहाँ मत्था टेकने वाली थी और मुझे पीहू मिल गई बस। हाँ जी।
ਭੈਣੇ, ਅੱਖਾਂ 'ਚ ਹੰਝੂ ਵੀ ਹੈ, ਕਿਉਂਕਿ ਜਿੱਦਾਂ ਕਿ ਤੁਸੀਂ ਦੱਸਿਆ ਕਿ ਕਾਫੀ ਸਾਲਾਂ ਤੋਂ ਬਾਅਦ ਜਿਹੜਾ ਇਹ ਜਵਾਕ ਤੁਹਾਡੇ ਝੋਲੀ ਅੱਜ ਆਇਆ ਹੈ, ਤੇ ਕਿੱਦਾਂ ਤੁਹਾਨੂੰ ਪਤਾ ਲੱਗਿਆ ਜਾਂ ਕਿੱਦਾਂ ਤੁਹਾਡੀ ਆਸਥਾ?
मुझे तो हफ्ते दिन पहले सपने आए ऐसे चादर चढ़ाने का, तो मैंने आंटी से पूछा कि मुझे ऐसे सपने आ रहे, तो कह रही क्या पता तुम अपनी मन्नत कुछ भूल उल गई हो। फिर मुझे याद आया और मैं फिर आके चढ़ाई।
ਇਹ ਸੁੱਖਣਾ ਜਿਹੜਾ ਤੁਸੀਂ ਸੁੱਖਿਆ ਸੀ, ਇਹ ਕਦੋਂ ਸੁੱਖਿਆ ਸੀ? ਅੱਛਾ, ਕਿੰਨੇ ਸਾਲ ਹੋ ਗਏ ਇੱਥੇ ਦਰਸ਼ਨ ਕਰਨ ਆਉਂਦੇ ਨੂੰ?
फर्स्ट टाइम है।
ਤੇ ਜਿਹੜਾ ਸੁੱਖਣਾ ਤੁਸੀਂ ਸੁੱਖਿਆ ਸੀ, ਜਵਾਕ ਨਹੀਂ ਹੋ ਰਿਹਾ ਸੀ, ਉਹ ਘਰੇ ਬੈਠੇ ਹੀ ਤੁਹਾਡੇ ਦਿਮਾਗ 'ਚ ਆਇਆ ਸੀ ਜਾਂ ਕੀ?
नहीं, ऐसे जब मैं रास्ते से निकल रही थी, हाँ जी, तब मुझे ऐसा हुआ कि
ਜੀ। ਦੇਖੋ, ਤੁਸੀਂ ਦਰਸ਼ਨ ਕਰਨ ਵੀ ਨਹੀਂ ਆਏ, ਇਹ ਬਹੁਤ ਵੱਡੀ ਗੱਲ ਹੈ। ਜੇ ਆਸਥਾ ਹੋਵੇ ਤੇ ਕੀ ਕੁਝ ਹੋ ਸਕਦਾ ਹੈ। ਭੈਣ ਦਾ ਕਹਿਣਾ ਹੈ ਕਿ ਰਾਹ ਵਿੱਚੋਂ ਲੰਘਦੇ ਹੋਏ ਇਹਨਾਂ ਨੇ ਬਸ ਅਰਜ਼ੀ ਲਾਈ ਤੇ ਅੱਜ ਜਿਹੜੇ ਜਵਾਕ ਦੀ ਦਾਤ ਹੈ ਉਹਨਾਂ ਨੂੰ ਮਿਲੀ ਹੈ ਤੇ ਅੱਜ ਪਹੁੰਚੇ ਨੇ, ਅੱਜ ਚਾਦਰ ਚੜਾਈ ਹੈ ਦਰਗਾਹ 'ਤੇ। ਤੇ ਭੈਣੇ, ਜਿਹੜੀ ਸੰਗਤ ਸਾਨੂੰ ਦੇਖ ਰਹੀ ਹੈ, ਕੁਛ ਉਹਨਾਂ ਨੂੰ ਕਹਿਣਾ ਚਾਹੋਗੇ?
बस यही कहेंगे कि श्रद्धा है, आस्था है, जो पूरा होता है, मतलब दिल से कुछ भी मांगोगे पूरा होगा।
ਦੂਰੋਂ ਦੂਰੋਂ ਜਿਹੜੀ ਸੰਗਤ ਹੈ ਨਤਮਸਤਕ ਹੋਣ ਵਾਸਤੇ ਪਹੁੰਚ ਰਹੀ ਹੈ, ਗੱਲਬਾਤ ਕਰ ਲੈਣੇ। ਅੱਜ ਮਾਤਾ ਜੀ ਪਹੁੰਚੇ ਹੋ ਦਰਗਾਹ 'ਤੇ, ਤੇ ਕੀ ਅੱਜ ਆਸਥਾ ਲੈ ਕੇ ਅੱਜ ਆਏ ਹੋ?
ਅਸੀਂ ਆਪਣੇ ਬੇਟੇ ਦੀ ਸੁੱਖੀ ਸੀ, ਮਨਪ੍ਰੀਤ ਸਿੰਘ ਦੀ। ਉਹਨਾਂ ਦੇ ਪੇਪਰ ਇਟਲੀ 'ਚ ਜਮ੍ਹਾਂ ਹੋਏ ਆ। ਚੌਂਕੀਆਂ ਭਰਦੇ ਸੀ, ਚੌਥੀ ਚੌਂਕੀ 'ਤੇ ਹੋਇਆ ਕੰਮ ਉਹਨਾਂ ਦਾ। ਹਾਂਜੀ।
ਤੇ ਕਿੱਦਾਂ ਕਦੋਂ ਹੀ ਤੁਸੀਂ ਇੱਥੇ ਆ ਰਹੇ ਹੋ?
ਅਸੀਂ ਸ਼ੁਰੂ ਤੋਂ ਆਉਂਦੇ ਹਾਂ।
ਸ਼ੁਰੂ ਤੋਂ ਮਤਲਬ ਕਿੰਨੇ ਸਾਲ ਹੋ ਗਏ?
30 ਸਾਲ ਤੋਂ ਪਹਿਲਾਂ ਦੇ ਆਉਂਦੇ ਹਾਂ। ਆ ਚੱਕੀ।
ਕੀ ਕਰਦੇ ਆ? ਕਿਹੜੀ ਆਸਥਾ, ਤੁਸੀਂ ਅੱਜ ਕੀ ਆਸਥਾ ਲੈ ਕੇ ਪਹੁੰਚੇ ਹੋ ਤੇ ਕਿਹੜੀ ਮੰਨਤ ਹੈ ਜਿਹੜੀ ਤੁਹਾਡੀ ਪੂਰੀ?
मन्नत थी, आज मेरे 3-4 साल से तबीयत बहुत ज़्यादा ख़राब थी, बहुत से दवा करा ली, बहुत से दुआ करा ली, कहीं मेरे को आराम नहीं मिला। तो मैंने आई थी यहाँ पे माथा टेक के गई थी, मैंने बोल के गई थी अगर मेरे को आराम मिल जाएगा मैं आके चादर चढ़ाऊँगी, पैर पड़ूँगी आपको। तो
कितने समय के बाद जो ये तकलीफ़ थी आपको दूर हो गई?
तकलीफ़ हमारी दूर हुई है लगभग महीने बाद। हाँ,
तो एक महीने में ही देखने को असर मिला।
हाँ, एक दो मानो आराम धीरे धीरे होने लग गया, 1-2 महीने में मेरा हमें को पूरा आराम मिल गया।
ਤੇ ਸੰਗਤ ਕਾਫੀ ਦੂਰੋਂ ਦੂਰੋਂ ਜਿਹੜੀ ਹੈ ਨਤਮਸਤਕ ਹੋਣ ਵਾਸਤੇ ਪਹੁੰਚ ਰਹੀ ਹੈ, ਜਿੱਥੇ ਜਿਨ੍ਹਾਂ ਦੀ ਮਨੋਕਾਮਨਾ ਪੂਰੀਆਂ ਹੋ ਰਹੀਆਂ ਨੇ ਉਹ ਦਰਗਾਹ 'ਤੇ ਪਹੁੰਚ ਰਹੇ ਨੇ, ਨਤਮਸਤਕ ਹੋ ਰਹੇ ਨੇ ਤੇ ਚਾਦਰਾਂ ਚੜ੍ਹਾ ਰਹੇ ਨੇ ਤੇ ਕਾਫੀ ਲੋਕਾਂ ਦੀ ਜਿਹੜੀ ਹੈ ਮੰਨਤ ਪੂਰੀ ਵੀ ਹੋ ਰਹੀ ਹੈ। ਸੰਗਤਾਂ ਨਾਲ ਗੱਲਬਾਤ ਵੀ ਕੀਤੀ ਤੇ ਇਹ ਜਿਹੜਾ ਸਥਾਨ ਹੈ, ਜਿਹੜੀ ਸਥਾਨ ਬਣਿਆ ਹੋਇਆ ਹੈ ਸਾਉਣ ਸ਼ਾਹ ਜੀ ਦੀ ਸਮਾਧ ਹੈ, ਜਿੱਥੇ ਲੋਕੀ ਆਪਣੀ ਆਸਥਾ ਲੈ ਕੇ ਪਹੁੰਚਦੇ ਨੇ ਤੇ ਆਪਣੀ ਮਨੋਕਾਮਨਾਵਾਂ ਪੂਰੀਆਂ ਹੋਣ ਤੋਂ ਬਾਅਦ ਚਾਦਰਾਂ ਚੜਾਉਂਦੇ ਨੇ ਤੇ ਸੁੱਖਣਾ ਸੁੱਖਦੇ ਨੇ ਤੇ ਕਾਫੀ ਲੋਕਾਂ ਦੀ ਜਿਹੜੀ ਆ ਮਨੋਕਾਮਨਾ ਪੂਰੀਆਂ ਵੀ ਹੋ ਰਹੀਆਂ ਨੇ। ਉਹਨਾਂ ਦੀਆਂ ਆਸਥਾ ਨੇ ਤੇ ਉਹ ਆਸਥਾ ਲੈ ਕੇ ਪਹੁੰਚਦੇ ਨੇ ਤੇ ਬਾਬਾ ਜੀ ਜਿਹੜੇ ਨੇ ਉਹਨਾਂ ਦੀ ਮਨੋਕਾਮਨਾ ਪੂਰੀਆਂ ਕਰਦੇ ਨੇ। ਤੇ ਸੰਗਤਾਂ ਨਾਲ ਗੱਲਬਾਤ ਵੀ ਕੀਤੀ। ਤੇ ਤੁਹਾਨੂੰ ਅੱਜ ਦੀ ਜਿਹੜੀ ਪੇਸ਼ਕਸ਼ ਕਿੱਦਾਂ ਦੀ ਲੱਗੀ ਹੈ, ਕਿੱਦਾਂ ਦੀ ਲੱਗੀ ਖਬਰ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਦੇਖਦੇ ਰਹੋ Ludhiana live. Camera person ਹਨੀ ਦੇ ਨਾਲ ਮੈਂ ਅਮਿਤ।